ਵਿੱਢੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ, ਇਹਦੇ ਵਿੱਚ sangrur police ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਇਸ ਦੇ ਵਿੱਚ ਅਸੀਂ ਪਿਛਲੇ ਮਹੀਨੇ ਇੱਕ jail ਸਰਚ ਆਪਰੇਸ਼ਨ ਕੀਤਾ ਸੀ, ਐਸਪੀਡੀ sangrur ਤੇ ਉਹਨਾਂ ਦੀ ਪੂਰੀ ਟੀਮ ਨੇ, ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ 9 mobile ਫੋਨ ਅੰਦਰੋਂ ਬਰਾਮਦ ਹੋਏ, 50 ਗ੍ਰਾਮ ਅਫੀਮ, ਚਾਰ ਚਾਰਜਰਸ, ਚਾਰ mobile ਚਾਰਜਰਸ, ਦੋ ਹੈੱਡਫੋਨਸ ਅਤੇ ਚਾਰ ਸਮਾਰਟ ਵਾਚਿਸ। ਜਦੋਂ ਅਸੀਂ ਇਸ ਸਾਰੀ ਬਰਾਮਦਗੀ ਦੇ ਬਾਅਦ FIR number 75 register ਕੀਤੀ police ਸਟੇਸ਼ਨ ਸਿਟੀ 1 sangrur ਦੇ ਵਿੱਚ, ਜੇਰ ਧਾਰਾ ਸੈਕਸ਼ਨ 18 NDPS ਅਤੇ 52 ਏ ਪ੍ਰਿਜ਼ਨਸ ਐਕਟ, ਤੇ ਉਸ ਦੀ ਤਫਤੀਸ਼ ਵਿੱਚ ਇਹਨਾਂ ਜਿਨ੍ਹਾਂ ਕੋਲੋਂ ਬਰਾਮਦਗੀਆਂ ਹੋਈਆਂ ਸੀ, ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ। ਇਸ ਚੀਜ਼ ਤੋਂ ਸਾਨੂੰ ਦੋ ਬੜੇ ਵੱਡੇ ਖੁਲਾਸੇ ਹੋਏ। ਪਹਿਲਾ ਖੁਲਾਸਾ ਕਿ jail ਦੇ ਵਿੱਚ ਜਿਹੜਾ ਇਹ ਸਮਗਲਿੰਗ ਨੈਟਵਰਕ ਸੀਗਾ, ਕਿ ਕਿਵੇਂ ਸਮਾਨ jail ਦੇ ਅੰਦਰ ਪਹੁੰਚ ਰਿਹਾ ਸੀ, ਕਿ ਇੱਕ ਕਲਾਸ 4 EMPLOYEE ਜਿਹੜਾ ਪ੍ਰਸ਼ਾਂਤ ਮਜੂਮਦਾਰ ਹੈ, ਉਹ ਇਹ ਸਭ ਦਾ ਕਰਤਾ ਧਰਤਾ ਸੀ। ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਵ ਸੀਗੇ। ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ। ਤੇ ਦੂਸਰੇ ਪਾਸੇ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਜਿਹੜਾ ਗੁਰਵਿੰਦਰ ਹੈ, ਗੁਰਵਿੰਦਰ ਸਿੰਘ, ਜੋ ਰਿਹਾਇਸ਼ੀ ਹੈ ਗੁਰਦਾਸਪੁਰ ਦਾ, ਜੋ ਇਸ jail 'ਚ ਬੰਦ ਹੈ, ਉਸ ਦਾ ਨੋਨ ਮਨਪ੍ਰੀਤ ਸਿੰਘ ਕੋਲ ਵੱਡੀ ਮਾਤਰਾ ਦੇ ਵਿੱਚ ਹੈਰੋਇਨ, ਜਿਹੜਾ ਨਸ਼ਾ ਹੈ, ਉਹ ਪ੍ਰੈਜ਼ੈਂਟ ਸੀ, ਮੌਜੂਦ ਸੀ। ਸਾਡੀ ਟੀਮ ਨੇ ਬੈਕਵਰਡ ਲਿੰਕੇਜ ਟਰੇਸ ਕਰਦੇ ਹੋਏ ਜਾ ਕੇ ਜਦੋਂ ਉੱਥੇ ਰੇਡ ਕੀਤੀ, ਉਸ ਨੂੰ ਹਿਰਾਸਤ 'ਚ ਲਿਆ ਤੇ ਉਹਨਾਂ ਨੂੰ ਵੱਡੀ ਗਿਣਤੀ, ਵੱਡੀ ਮਾਤਰਾ ਵਿੱਚ ਰਿਕਵਰ ਹੋਈ 4 ਕਿਲੋ ਹੈਰੋਇਨ, ਇੱਕ ਗਲੌਕ ਪਿਸਟਲ, 5.5 ਲੱਖ drug ਮਨੀ ਅਤੇ ਦੋ ਜ਼ਿੰਦਾ ਕਾਰਤੂਸ। ਇਹ ਤਫਤੀਸ਼ ਸਾਡੀ ਹਲੇ ਹੋਰ ਜਾਰੀ ਹੈ ਅੱਗੇ, ਤੇ ਅਸੀਂ ਇਹਦੇ ਵਿੱਚ ਜਿੰਨੇ ਵੀ ਹੋਰ ਵੀ ਫਾਰਵਰਡ ਬੈਕਵਰਡ ਲਿੰਕੇਜ ਹੈ, ਉਹ ਸਾਰਿਆਂ ਦੇ ਉੱਤੇ ਗੌਰ ਨਾਲ ਵਰਕ ਕਰਾਂਗੇ। ਜਿਹੜਾ ਜੀ ਇਹ ਪੈਸਾ ਬਰਾਮਦ ਹੋਇਆ ਹੈਗਾ ਅੰਮ੍ਰਿਤਸਰ ਸ਼ਹਿਰ ਚੋਂ, ਇਹ ਵੱਖਰਾ ਹੈਗਾ ਜੀ, ਇਹ jail ਦੇ ਨਾਲ ਇਸ ਦਾ ਨਾਤਾ ਨਹੀਂ ਹੈ। ਇਹ ਤਾਂ ਜਿਹੜਾ jail ਦੇ ਅੰਦਰ ਗੁਰਵਿੰਦਰ ਸਿੰਘ ਬੈਠਾ ਸੀ, ਉਹ ਕਿਵੇਂ ਆਪਣਾ ਨੈਟਵਰਕ ਬਾਹਰ ਚਲਾ ਰਿਹਾ ਸੀਗਾ, ਉਸ ਤੱਕ ਸਾਡਾ police ਟੀਮ ਨੇ ਵਰਕਆਊਟ ਕਰਦੇ ਹੋਏ ਪਹੁੰਚੇ ਹੈ। ਤੇ ਇਹ ਕਿਸ ਚੀਜ਼ ਵਾਸਤੇ ਵਰਤਿਆ ਜਾਂਦਾ ਸੀ, ਕੀ ਇਹ ਹਵਾਲੇ ਦਾ ਪੈਸਾ ਸੀ, ਇਸ ਦੇ ਬਾਰੇ ਵੀ ਅਸੀਂ ਸਾਰੀ ਹੁਣ ਤਫਤੀਸ਼ ਕਰਾਂਗੇ।